ਵੱਲੋਂ ਕੀ ਕਾਰਵਾਈ ਕੀਤੀ?
ਇਹ ਕੱਲ੍ਹ ਕਰੀਬ ਚਾਰ ਵਜੇ ਅੰਮ੍ਰਿਤਪਾਲ ਨਾਮ ਦੇ ਵਿਅਕਤੀ ਨੇ, ਉਮਰ ਉਹਨਾਂ ਦੀ ਕਰੀਬ ਚੌਂਹਠ ਸਾਲ ਹੈ, ਉਹਨਾਂ ਦੀ ਕੱਪੜੇ ਦੀ ਦੁਕਾਨ ਸੀ। ਉੱਥੇ ਉਹਨਾਂ ਨੇ ਬਿਆਨ ਲਿਖਾਇਆ ਕਿ ਕੱਲ੍ਹ ਸ਼ਾਮੀ ਚਾਰ ਕੁ ਵਜੇ ਦੇ ਕਰੀਬ ਤਿੰਨ ਬੰਦੇ ਆਏ ਉਹਨਾਂ ਦੀ ਦੁਕਾਨ 'ਤੇ ਅਤੇ ਉਹਨਾਂ ਦੀ ਕੁੱਟਮਾਰ ਕੀਤੀ, ਜਿਸ 'ਤੇ ਪਰਚਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ। ਇਸ ਦੌਰਾਨ ਟੈਕਨੀਕਲ ਇਨਪੁਟਸ ਦੇ ਆਧਾਰ 'ਤੇ ਅਤੇ ਉੱਥੋਂ ਆਸ-ਪਾਸ ਤੋਂ ਜੋ ਇਨਫੋਰਮੇਸ਼ਨ ਮਿਲੀ, ਉਹਦੇ ਆਧਾਰ 'ਤੇ ਅਸੀਂ ਪੰਜ ਬੰਦਿਆਂ ਨੂੰ ਇਹ ਇਸ ਦੇ ਵਿੱਚ ਆਇਡੈਂਟੀਫਾਈ ਕੀਤਾ, ਜਿਨ੍ਹਾਂ ਵਿੱਚੋਂ ਚਾਰ ਜੁਵਨਾਈਲ ਨੇ। ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪੰਜਵਾਂ ਬੰਦਾ ਇਹਦੇ ਵਿੱਚ ਪਾਂਡੂ ਨਾਂ ਦਾ, ਉਹ ਭਗੌੜਾ ਹੈ, ਉਹਨੂੰ ਫੜਨ ਲਈ ਰੇਡ ਕੀਤੇ ਜਾ ਰਿਹਾ। ਉਮੀਦ ਆ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਉਸ ਦੀ ਵੀ ਗ੍ਰਿਫਤਾਰੀ ਕਰ ਲਵਾਂਗੇ। ਕੱਪੜੇ ਦੀ ਦੁਕਾਨ ਤੋਂ ਕੁਝ ਕੱਪੜੇ ਲੈਣ ਗਏ ਸੀ। ਜਿਹੜਾ ਪਾਂਡੂ ਨਾਂ ਦਾ ਵਿਅਕਤੀ ਹੈ, ਇਹ ਉਮਰ ਕਰੀਬ ਪੱਚੀ ਛੱਬੀ ਸਾਲ ਹੈ, ਇਹ ਕ ਬੱਚਿਆਂ ਨੂੰ ਨਾਲ ਕੱਪੜੇ ਦਵਾਉਣ ਦੇ ਬਹਾਨੇ ਲੈ ਗਿਆ ਸੀਗਾ। ਉੱਥੇ ਜਾ ਕੇ ਇਹਨਾਂ ਦੀ ਉਹਨਾਂ ਨਾਲ ਤਕਰਾਰ ਹੋ ਗਈ ਅੰਮ੍ਰਿਤ ਲਾਲ ਜੀ ਨਾਲ, ਅਤੇ ਉਹਨਾਂ ਨੇ ਉਹਨਾਂ ਦੇ ਸਿਰ ਵਿੱਚ ਕੋਈ ਨੁਕੀਲੀ ਚੀਜ਼ ਨਾਲ ਸੱਟ ਮਾਰੀ ਹੈ।
ਹੋਈ ਹੈ ਕੋਈ?
ਨਹੀਂ, ਇਸ ਦੇ ਵਿੱਚ ਕੋਈ ਲੁੱਟ ਖੋਹ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਫਰਦਰ ਜਿਹੜੇ ਚਾਰ ਵਿਅਕਤੀ ਇਹ ਬੱਚੇ ਨੇ, ਜਿਹੜੇ ਜੁਵਨਾਈਲ ਹੈ, ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਅਤੇ ਪੰਜਵੇਂ ਦੀ ਵੀ ਗ੍ਰਿਫਤਾਰੀ ਅਮਲ 'ਚ ਲਿਆਂਦੀ ਜਾ ਰਹੀ ਹੈ।